ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਪਹੁੰਚੇ ਹਾਂ ਮਲੋਟ ਮੰਡੀ ਤੇ ਨਵੇਂ ਨਵੇਂ ਟਰੈਕਟਰ ਦੋਸਤੋ ਮੰਡੀ ਦੇ ਵਿੱਚ ਆਏ ਹੋਏ ਨੇ। ਤੇ ਆ ਗਿਆ ਦੋਸਤੋ ਸਵਰਾਜ 855 FE reverse PTO ਵਾਲਾ ਟਰੈਕਟਰ ਹੈ ਦੋਸਤੋ। ਉਹ ਮਾਡਲ ਟੌਪ ਮਾਡਲ ਹੈ। ਤੇ ਨੰਬਰ ਕਿੱਥੋਂ ਦਾ ਬਾਈ ਜੀ ਇਹਦਾ?
ਨੰਬਰ ਬਾਈ ਜੀ ਇਹਦਾ ਰਾਜਸਥਾਨ ਦਾ, NOC ਲੈ ਦਾਂਗੇ, ਪੰਜਾਬ ਵਾਲੇ ਨੇ ਲੈਣਾ ਤੇ ਰਾਜਸਥਾਨ ਚ ਸਿੱਧਾ ਹੀ ਨਾਂ ਹੋ ਜੂਗਾ।
ਠੀਕ ਹੈ ਬਾਈ। ਤੇ ਟਾਇਰ?
ਨਵੇਂ ਟਾਇਰਾਂ ਦੇ ਵਿੱਚ ਹੈ ਦੋਸਤੋ ਟਰੈਕਟਰ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ, ਕਿਤੇ ਵੀ ਰੰਗ ਪੇਂਟ ਨਹੀਂ ਹੋਇਆ ਹੋਇਆ। ਤੇ ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਦੋਸਤੋ। ਮਗਰਾੜ ਵਗੈਰਾ ਟਰੈਕਟਰ ਦੇ ਬਹੁਤ ਹੀ ਸਾਫ਼ ਪਏ ਨੇ ਤੇ ਡੰਡਾ, ਫੱਟੀ, ਛਤਰੀ ਦੋਸਤੋ ਨੂੰ ਨਾਲ ਮਿਲ ਜਾਣੀ ਹੈ। ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਦੋਸਤੋ।
ਇਹ ਰੇਟ ਦਾ ਜੀ ਤਾਂ ਹੈਗਾ, ਰੇਟ ਇਹਦਾ ਜੀ 5,65,000 ਜੀ, ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਣ ਜੀ।
ਠੀਕ ਹੈ, ਬਾਕੀ ਮੌਕੇ ਦੋਸਤੋ ਦਾ ਮਾਣ
ਹਾਂ, ਪੂਰਾ ਕਰਾਂਗੇ ਜੀ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ।
ਮਾਨ ਟਰੈਕਟਰ ਸੇਲਸ ਦੀ ਦੁਕਾਨ ਦਾ ਬੋਰਡ ਆ ਮਲੋਟ ਬਾਜ਼ਾਰ, ਟਰੈਕਟਰ ਬਾਜ਼ਾਰ ਦੇ ਵਿੱਚ। ਤੇ ਅੱਗੇ ਟਰੈਕਟਰ ਬਾਈ ਦੇ
55 ਸੋਨਾਲੀਕਾ ਜੀ।
ਤੇ ਅੱਗੇ ਆ ਗਿਆ ਜੀ ਸੋਨਾਲੀਕਾ DI 55। ਇਹ ਕਿਹੜਾ ਮਾਡਲ ਬਾਈ ਜੀ?
ਇਹ 21 ਮਾਡਲ ਹੈ ਜੀ।
ਇਹ 21 ਮਾਡਲ ਟਰੈਕਟਰ ਆ ਦੋਸਤੋ।
ਤੇ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਦੇ ਵਿੱਚ।
ਹਾਂ, ਕੈਸ਼ ਪੇਮੈਂਟ ਦਾ NOC ਆਊਗੀ ਜੀ ਇਹਦੀ। ਪੰਜਾਬ ਵਾਲੇ ਨੇ ਲੈਣਾ, ਕਿਸੇ ਨੇ ਵੀ ਲੈਣਾ ਜੀ।
NOC ਦੀ ਮਿਲ ਜੂਗੀ ਦੋਸਤੋ, ਕੰਡੀਸ਼ਨ ਕੈਸ਼ ਪੇਮੈਂਟ ਦੇ ਵਿੱਚ ਹੈ ਤੇ ਨੰਬਰ ਹਰਿਆਣਾ ਦੋਸਤੋ।
ਕੈਸ਼ ਪੇਮੈਂਟ ਦਾ ਜੀ।
ਤੇ ਇਹਦਾ ਕੀ ਰੇਟ ਵਗੈਰਾ ਬਾਈ ਜੀ?
ਇਹ ਟਰੈਕਟਰ ਤੁਹਾਨੂੰ ਦੇ ਦਾਂਗੇ ਜੀ, ਤੁਹਾਡੇ ਜਿਹੜਾ ਬੰਦਾ ਵੀਡੀਓ ਵੇਖ ਕੇ ਆਊਗਾ ਜੀ, 5.5 ਲੱਖ ਰੁਪਏ ਦਾ।
ਠੀਕ ਹੈ ਜੀ, ਆਪਣੀ ਵੀਡੀਓ ਵੇਖ ਕੇ ਜਿਹੜਾ ਬੰਦਾ ਆਊਗਾ, ਉਹਨੂੰ ਟਰੈਕਟਰ 5.5 ਲੱਖ ਦਾ ਦੋਸਤੋ ਮਿਲ ਜੂਗਾ।
ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ, ਤੁਹਾਡਾ ਨਾਂ ਲੈ ਦੇ।
ਹਾਂਜੀ, ਆਪਣਾ ਨਾਮ ਲੈ ਕੇ ਬਾਈ ਨੂੰ ਦੱਸ ਸਕਦੇ ਹੋ, ਭਾਈ ਆਪਾਂ PENDU PANJAB channel ਦੀ ਵੀਡੀਓ ਵੇਖ ਕੇ ਆਏ ਆ। ਬਾਕੀ ਜਿਹੜਾ ਹੋਰ ਵੀ ਮੌਕੇ ਤੇ ਬਾਈ ਮਾਣ ਤਾਣ
ਆਹ 13 ਮਾਡਲ ਟਰੈਕਟਰ ਆ ਜੀ, ਇਹ ਵੀ ਰਾਜਸਥਾਨ ਦਾ ਨੰਬਰ ਆ ਜੀ।
ਇਹ ਰਾਜਸਥਾਨ ਨੰਬਰ ਹੈ ਦੋਸਤੋ, 13 ਮਾਡਲ, ਸਿੰਪਲ ਸਟੀਅਰਿੰਗ ਦੇ ਟਾਇਰਾਂ ਵਗੈਰਾ ਦੇ
ਹਾਂ, ਨਵੇਂ ਆ ਜੀ BKT ਦੇ।
ਜਿਹਦੇ ਟਾਇਰ ਬਿਲਕੁਲ ਨਵੇਂ ਆ।
ਅਗਲੇ MRF ਦੇ ਆ ਜੀ।
ਅਗਲੇ MRF।
Simple steering ਆ ਜੀ, ਤੇਲ ਬ੍ਰੇਕ, ਡਬਲ ਕਲੱਚ, ਰਿਵਰਸ PTO।
Reverse ਵੀ ਦੋਸਤੋ।
ਸਭ ਕੁਝ ਮਿਲੂਗਾ ਜੀ, ਫੁੱਲ ਗਾਰੰਟੀ ਇਹ ਤੇ ਨਾਂ ਇਹ ਵੀ ਹੋਊਗਾ ਰੇਟ।
ਨਾਮ ਵਗੈਰਾ ਹੋਊਗਾ ਦੋਸਤੋ।
ਹਾਂਜੀ।
ਇਹਦਾ ਕੀ ਰੇਟ ਬਾਈ ਜੀ?
ਇਹਦਾ ਰੇਟ 3,75,000 ਹੈ ਜੀ।
ਠੀਕ ਹੈ ਜੀ, ਇਹ ਕਿੰਨੇ ਦਾ ਬਣ ਜੂਗਾ ਜੀ?
ਇਹ ਟਰੈਕਟਰ 3,40,000 ਦਾ ਦੇ ਦਾਂਗੇ।
ਇਹ ਟਰੈਕਟਰ 3,40,000 ਰੁਪਏ।
ਹਾਂਜੀ।
ਦੇ ਦੇਣਗੇ। ਅੱਗੇ ਆ ਗਏ ਇੰਡੋ ਫਾਰਮ 2000 ਤੇ 22 ਮਾਡਲ ਹੈ ਜੀ।
ਆ ਦੇ ਦੇ।
2022 ਮਾਡਲ ਦੋਸਤੋ, ਕੰਡੀਸ਼ਨ ਦੀ ਚੈੱਕ ਕਰ ਸਕਦੇ ਹੋ। ਟਾਇਰਾਂ ਵਗੈਰਾ ਦੀ ਕੰਡੀਸ਼ਨ ਬਹੁਤ ਸਾਫ਼ ਪਈ ਹੈ।
ਨੰਬਰ ਰਾਜਸਥਾਨ ਦਾ ਜੀ ਇਹਦਾ ਜੀ। ਸਾਰਾ ਓਰੀਜਨਲ ਟਰੈਕਟਰ ਹੈ ਜੀ।
ਤੇ ਸਾਰਾ ਟਰੈਕਟਰ ਦੋਸਤੋ ਓਰੀਜਨਲ, ਪਾਵਰ ਸਟੀਅਰਿੰਗ ਦੇ ਵਿੱਚ, ਸਾਈਡ ਗੇਅਰ, ਸਾਈਡ ਕਲੱਚ।
ਹਾਂਜੀ, 55 ਕੈਟਾਗਰੀ ਦਾ।
55 HP ਦੇ ਵਿੱਚ ਦੋਸਤੋ। ਤੇ ਇਹਦਾ ਕੀ ਰੇਟ ਵਗੈਰਾ ਬਾਈ ਜੀ?
ਰੇਟ ਇਹਦਾ 4.5 ਲੱਖ ਰੁਪਏ। ਆਹ ਆਰਜੇ ਬੋਲਤਾ, ਕਿੰਨਾ ਰੇਟ ਹੈ? ਦੇਣਾ ਕਿੰਨਾ? 4,10,000 ਦਾ ਨੇ, ਮੌਕੇ ਤੇ ਮਾਣ ਤਾਣ ਕਰਦੇ।
ਮੌਕੇ ਦੋਸਤੋ।
ਹਾਂ, ਜਿਹੜਾ ਤੁਹਾਡੀ ਵੀਡੀਓ ਵੇਖ ਕਰਾਂਗੇ ਮਾਣ।
ਹਾਂਜੀ, ਤੇ ਅੱਗੇ ਆ ਗਿਆ ਦੋਸਤੋ 735, 1998 ਮਾਡਲ।
ਹਾਂਜੀ, 1,70,000 ਰੁਪਏ ਜੀ।
1,70,000 ਰੁਪਏ ਬਣੀ ਡਿਮਾਂਡ ਆ। ਟਾਇਰ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਇੱਕ 60।
ਵਾਸਤੇ ਬਹੁਤ ਹੀ ਵਧੀਆ ਟਰੈਕਟਰ ਦੋਸਤੋ, ਸਵਰਾਜ 735।
ਤੇ ਇਹ ਕਿੰਨੇ ਦਾ ਨੰਬਰ ਕਿੰਨਾ ਦਾ?
ਨੰਬਰ ਇਹਦਾ ਵੀ ਰਾਜਸਥਾਨ ਦਾ ਤੁਹਾਨੂੰ ਦੇ ਦਾਂਗੇ, ਹਨੂਮਾਨਗੜ੍ਹ ਦਾ ਨੰਬਰ ਆ। ਤੇ ਇਹ ਟਰੈਕਟਰ ਦੇ ਦਾਂਗੇ ਤੁਹਾਨੂੰ 1,55,000 ਦਾ।
ਠੀਕ ਹੈ ਬਾਈ। ਨੰਬਰ ਬਾਈਆਂ ਦਾ ਬੋਰਡ ਤੁਹਾਨੂੰ ਦਿਖਾਤਾ।
ਮੈਂ ਬੋਲ ਵੀ ਦਿੰਦਾ।
ਇੱਕ ਵਾਰ ਨੰਬਰ ਦੁਬਾਰਾ ਹੀ ਬੋਲ ਦਿਓ।
88377 04658। ਇੱਕ ਬੇਨਤੀ ਹੋਰ ਆ ਬਾਈ ਬਣ ਕੇ ਵੀ 9 ਵਜੇ ਤੋਂ ਬਾਅਦ ਤੇ 6 ਵਜੇ ਤੋਂ ਪਹਿਲਾਂ ਪਹਿਲਾਂ ਫੋਨ ਕਰਿਓ, ਰਾਤ ਨੂੰ ਫੋਨ ਨਾ ਕਰਿਓ, ਤੰਗ ਨਾ ਕਰੋ।
ਹਾਂਜੀ, ਡਿਸਟਰਬ ਨਾ ਕਰਿਓ ਕਦੇ। ਦਿਨੇ ਦਿਨੇ ਬਾਈਆਂ ਨੂੰ ਫੋਨ ਕਰਕੇ ਟਰੈਕਟਰਾਂ ਬਾਰੇ ਹੋਰ ਜਾਂ ਹੋਰ ਵੀ ਬਾਈਆਂ
ਹਾਂ, ਹੋਰ ਵੀ ਟਰੈਕਟਰ ਖੜੇ ਆਪਣੇ ਕੋਲ, ਜਿਹੇ ਜਿਹੇ ਮਰਜ਼ੀ ਲੈ ਲਓ।
ਜਾਣਕਾਰੀ ਲੈ ਸਕਦੇ।
ਇੱਕ ਆਪਣੇ ਕੋਲ ਜੌਂਡੀਅਰ ਖੜਾ ਜੀ, 21 ਮਾਡਲ।
ਠੀਕ ਹੈ ਜੀ।
ਗੇਅਰ ਪ੍ਰੋ 4 ਸਪੀਡ।
ਠੀਕ ਹੈ ਜੀ।
ਉਹ ਟਰੈਕਟਰ ਸਵੇਰੇ ਆਪਾਂ ਤੁਹਾਨੂੰ ਵੀਡੀਓ 'ਚ ਪਾ ਦਿਆਂਗੇ ਤੁਹਾਡੇ ਨੰਬਰ।
ਨੰਬਰ ਤੇ ਫੋਨ ਕਰਕੇ ਬਾਈਆਂ ਤੋਂ ਹੋਰ ਜਾਣਕਾਰੀ ਵੀ ਲੈ ਸਕਦੇ। ਧੰਨਵਾਦ ਵੀਡੀਓ ਦੇਖਣ ਵਾਸਤੇ, ਸ਼ੇਅਰ ਕਰਨ ਵਾਸਤੇ।